ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਨੀ ਹੈ ਜੋ ਜ਼ਰੂਰੀ ਹੈ ਕਿ ਅਸੀਂ ਇੱਕ ਸਕੈਨਰ ਸਕਰੀਨ ਤੇ ਸ਼ੋਅ ਕਰਾਂਗੇ, ਉਹਦੇ ਤੇ ਤੁਸੀਂ 1 ਰੁਪਿਆ ਦਾਨ ਜ਼ਰੂਰ ਕਰਨਾ ਹੈ। ਇਹਦਾ ਕਾਰਨ ਕੀ ਹੈ, ਆਪਾਂ ਕੱਲ੍ਹ ਦੀ ਵੀਡੀਓ ਵਿੱਚ ਦੱਸਾਂਗੇ। ਤੇ ਹੁਣ ਆਪਾਂ ਇੱਥੇ ਮੇਨ ਵਿਸ਼ੇ ਦੀ ਗੱਲ ਕਰੀਏ ਜੀ। ਸੋ ਜਿਹੜੀਆਂ ਰੂਹਾਂ ਬੰਦਗੀ ਕਰਨ ਵਾਲੀਆਂ ਹੈ, ਸਿਮਰਨ ਕਰਨ ਵਾਲੀਆਂ ਆ, ਸੋ ਜਦੋਂ ਸਿਮਰਨ ਕਰਕੇ ਉੱਠਦੀਆਂ ਬੰਦਗੀ ਕਰਕੇ, ਤੇ ਉਸ ਸਮੇਂ ਚੱਕਰ ਆ ਜਾਣਾ ਜਾਂ ਫਿਰ ਪੈਰਾਂ ਦਾ ਸੌਂ ਜਾਣਾ, ਇਹਦਾ ਪਰਮਾਤਮਾ ਦੇ ਨਾਲ ਕੀ ਨਾਤਾ ਹੈ, ਕੀ ਸੰਕੇਤ ਹੈ, ਉਹਦੇ ਬਾਰੇ ਆਪਾਂ ਅੱਜ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਦੱਸਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਸਤਿ ਸ਼੍ਰੀ ਅਕਾਲ। ਇਹਨਾਂ ਦਾ ਨਾਮ ਹੈ ਸੰਦੀਪ ਕੌਰ। ਸੋ ਇਹ ਲਿਖਦੇ ਨੇ ਕਿ ਦੀਦੀ ਜੀ ਅਸੀਂ ਪਹਿਲਾਂ ਵੀ ਕਮੈਂਟ ਕੀਤਾ ਸੀ, ਤੁਸੀਂ ਸਾਡੇ ਕਮੈਂਟ ਦਾ ਜਵਾਬ ਨਹੀਂ ਦਿੱਤਾ, 4 ਮਹੀਨੇ ਹੋ ਗਏ। ਸੋ ਦੇਖੋ ਜੀ, ਜੇਕਰ ਆਪਾਂ ਕਮੈਂਟਾਂ ਦੀ ਗੱਲ ਕਰੀਏ ਤਾਂ ਕਮੈਂਟ 7-7 ਮਹੀਨੇ ਵੀ ਪੁਰਾਣੇ ਹਜੇ ਬਹੁਤ ਜ਼ਿਆਦਾ ਪਏ ਹੋਏ ਨੇ। ਸੋ ਜਿਨ੍ਹਾਂ ਦਾ ਹਜੇ ਜਵਾਬ ਦੇਣ ਵਾਲਾ ਹੈ। ਹੁਣ ਤਾਂ ਕੋਸ਼ਿਸ਼ ਕਰੀਦੀ ਕਿ ਜਿਹੜੀਆਂ ਰੂਹਾਂ ਹਰ ਰੋਜ਼ ਸਿਮਰਨ ਕਰਨ ਵਾਲੀਆਂ, ਹਰ ਰੋਜ਼ ਟਾਈਮ ਕੱਢਦੀਆਂ ਹੈ, ਹਰ ਰੋਜ਼ ਵੀਡੀਓ ਸੁਣਦੀਆਂ, ਸੋ ਖਾਸ ਕਰਕੇ ਉਹਨਾਂ ਦੇ ਥੋੜ੍ਹੇ ਜਲਦ ਹੀ ਦੱਸ ਦਈਦੇ ਆ ਕਮੈਂਟ, ਕਿਉਂਕਿ ਹਰ ਰੋਜ਼ ਉਹਨਾਂ ਦਾ ਇੱਕ ਨਿਤਨੇਮ ਬਣਿਆ ਹੋਇਆ ਆ, ਹਰ ਰੋਜ਼ ਸਮਾਂ ਕੱਢਦੀਆਂ ਹੈ। ਸੋ ਕੱਢ ਕੇ ਆਪਣੇ ਮਾਲਕ ਦਾ ਨਾਮ ਜਪਦੇ ਆ ਅਤੇ ਉਹਨਾਂ ਨਾਲ ਜੁੜੀ ਹੋਈ ਉਹਨਾਂ ਦੀ ਵਡਿਆਈ ਮਹਿਮਾ ਸੁਣਦੇ ਆ ਜੀ। ਸੋ ਹੁਣ ਆਪਾਂ ਇੱਥੇ ਇਹੀ ਕਵਾਂਗੇ ਜੀ, ਕੋਈ ਗੱਲ ਨਹੀਂ, ਜੇਕਰ ਕੁਝ ਸਮਾਂ ਹੋ ਗਿਆ ਹੈ, ਪਰ ਇੱਕ ਨਾ ਇੱਕ ਦਿਨ ਤੁਹਾਡੇ ਕਮੈਂਟ ਦਾ ਜਵਾਬ ਤੁਹਾਨੂੰ ਜ਼ਰੂਰ ਮਿਲੇਗਾ। ਸੋ ਸਬਰ ਕਰਕੇ ਬਹਿਣਾ ਚਾਹੀਦਾ ਹੈ। ਜਦੋਂ ਅਸੀਂ ਸਬਰ ਕਰਕੇ ਬੈਠ ਜਾਂਦੇ ਹਾਂ ਤਾਂ ਫਿਰ ਸਭ ਕੁਛ ਹੀ ਮਿਲ ਜਾਂਦਾ ਹੈ। ਸਮੇਂ ਦੀ ਵੇਟ ਕਰਨੀ ਚਾਹੀਦੀ ਹੈ। ਸੋ ਬਾਕੀ ਬਹੁਤ ਸਾਰੀਆਂ ਰੂਹਾਂ ਜਿਹੜੀਆਂ ਕਿ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ, ਇੱਥੇ ਮਾਫੀ ਵੀ ਚਾਹੁੰਦੇ ਆ ਕਿ ਇੰਨਾ ਸਮਾਂ ਹੋ ਗਿਆ ਸਾਤੋਂ ਜਵਾਬ ਨਹੀਂ ਦੇ ਹੋ ਰਿਹਾ। ਸੋ ਸਾਡੀ ਵੀ ਕੋਈ ਮਜਬੂਰੀ ਹੈ, ਤੁਹਾਡੇ ਸਾਹਮਣੇ ਹੀ ਵੀਡੀਓ ਬਹੁਤ ਜਲਦ ਵੱਡੀ ਹੋ ਜਾਂਦੀ ਆ, ਕਮੈਂਟ ਚੰਗੀ ਤਰ੍ਹਾਂ ਸਮਝਾਉਂਦੇ ਸਮਝਾਉਂਦੇ ਵੀਡੀਓ ਲੰਬੀ ਹੋ ਜਾਂਦੀ ਆ। ਸੋ ਇਸ ਕਰਕੇ 2-3 ਕਮੈਂਟ ਹੀ ਦੱਸ ਹੁੰਦੇ ਆ। ਸੋ ਕਮੈਂਟ ਹਰ ਰੋਜ਼ ਬਹੁਤ ਜ਼ਿਆਦਾ ਆਉਂਦੇ ਆ, ਆਪਾਂ ਸਭ ਜਾਣਦੇ ਆ ਜੀ। ਸੋ ਕੋਈ ਗੱਲ ਨਹੀਂ, ਜੇਕਰ ਕੋਈ ਜ਼ਿਆਦਾ ਹੀ ਤੁਹਾਨੂੰ ਲੱਗਦਾ ਹੈ ਕਿ ਕੋਈ ਮੁਸ਼ਕਲ ਆ ਰਹੀ ਆ, ਜ਼ਰੂਰੀ ਤੁਹਾਨੂੰ ਜਵਾਬ ਚਾਹੀਦਾ, ਤਾਂ ਤੁਸੀਂ ਸਾਨੂੰ ਦੁਬਾਰਾ ਤੋਂ ਆਪਣਾ ਨਾਮ ਲਿਖ ਕੇ ਕਮੈਂਟ ਦੱਸ ਦਿਓ, ਕਿਉਂਕਿ ਇੰਨੇ ਕਮੈਂਟ ਆ ਉਹਨਾਂ 'ਚੋਂ ਲੱਭਣਾ ਥੋੜ੍ਹਾ ਔਖਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਆਪ ਜੀ ਤੇ ਕਿਰਪਾ ਹਮੇਸ਼ਾ ਹੀ ਮਾਲਕ ਦੀ ਬਣੀ ਰਹੇ। ਸੋ ਇਹਨਾਂ ਦਾ ਨਾਮ ਹੈ ਰਮਾ ਵਰਮਾ, ਧਾਰੀਵਾਲ ਤੋਂ, ਜ਼ਿਲ੍ਹਾ ਗੁਰਦਾਸਪੁਰ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਹਾਡੀਆਂ ਦੁਆਵਾਂ ਨੇ। ਸੋ ਤੁਹਾਡੀਆਂ ਦੁਆਵਾਂ ਦੇ ਨਾਲ ਹੀ ਅਸੀਂ ਥੋੜ੍ਹੀ ਹਿੰਮਤ ਕਰ ਪਾਈ ਦੀ ਕਿ ਹਰ ਰੋਜ਼ ਇੱਕ ਵੀਡੀਓ ਬਣਾ ਸਕੀਏ।
ਸੋ ਕੁਝ ਕਈ ਵਾਰੀ ਮਜਬੂਰੀ ਹੁੰਦੀ ਹੈ, ਇਸ ਕਰਕੇ ਕਈ ਵਾਰ ਵੀਡੀਓ ਨਹੀਂ ਬਣਾ ਪਾਉਂਦੇ। ਸੋ ਉੱਥੇ ਮਾਫੀ ਵੀ ਚਾਹੁੰਦੇ ਹਾਂ, ਕਿਉਂਕਿ ਜਿਹੜੇ ਹਰ ਰੋਜ਼ ਵੀਡੀਓ ਨੂੰ ਸੁਣਦੇ ਆ, ਆਦਤ ਬਣੀ ਹੋਈ ਆ, ਸੋ ਉਹਨਾਂ ਦਾ ਅਸੀਂ ਸਮਾਂ ਜਿਹੜਾ ਵੈਸੇ ਹੀ ਖਰਾਬ ਕਰ ਦਈਦਾ। ਇੱਕ ਵੀਡੀਓ ਪਾ ਦਈਦੀ ਤੇ ਸਮਾਂ ਹਰ ਕੋਈ ਕੱਢ ਲੈਂਦਾ ਹੈ ਕਿ ਚਲੋ ਕੋਈ ਨਵੀਂ ਗੱਲ ਸਿੱਖਣ ਨੂੰ ਮਿਲੇਗੀ, ਤੇ ਸਮਾਂ ਕੱਢ ਕੇ ਸਿੱਖਦੇ ਹਾਂ, ਸੁਣਦੇ ਹਾਂ। ਸੋ ਪਰ ਕੁਝ ਮਜਬੂਰੀਆਂ ਦੇ ਕਾਰਨ ਅਸੀਂ ਸਮਾਂ ਨਹੀਂ ਕੱਢ ਪਾਉਂਦੇ ਤੇ ਤੁਹਾਡਾ ਵੀ ਸਮਾਂ ਖਰਾਬ ਹੁੰਦਾ ਹੈ, ਇੱਥੇ ਮਾਫੀ ਚਾਹੁੰਦੇ ਹਾਂ। ਸੋ ਉੱਥੇ ਇੱਕ ਕਰਮ ਕਰਿਆ ਕਰੋ ਕਿ ਕੋਈ ਵੀ ਸਤਸੰਗ, ਕੋਈ ਸ਼ਬਦ ਉਸ ਦਿਨ ਤੁਸੀਂ ਜ਼ਰੂਰ ਸੁਣਿਆ ਕਰੋ, ਤਾਂ ਕਿ ਹਰ ਰੋਜ਼ ਰੈਗੂਲਰ ਇਹ ਇੱਕ ਡਿਊਟੀ ਸਮਝੋ ਕਿ ਅਸੀਂ ਆਪਣੇ ਮਾਲਕ ਦੇ ਘਰ ਹਾਜ਼ਰੀ ਲਗਾਉਂਦੇ ਹਾਂ, ਹਰ ਰੋਜ਼ ਸਮਾਂ ਕੱਢਦੇ ਹੀ ਕੱਢਦੇ ਹਾਂ। ਸੋ ਇੱਥੇ ਇਹ ਇੱਕ ਕਰਮ ਕਰ ਸਕਦੇ ਆ ਤੁਸੀਂ। ਸੋ ਬਾਕੀ ਮਾਲਕ ਦੀ ਇਸੇ ਤਰ੍ਹਾਂ ਕਿਰਪਾ ਬਣੀ ਰਹੇ। ਸੋ ਜਿੰਨੀਆਂ ਵੀ ਰੂਹਾਂ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ ਨੇ, ਇਸ ਵਕਤ ਇਹ ਵੀਡੀਓ ਨੂੰ ਸੁਣ ਰਹੀਆਂ ਆ, ਸੋ ਹਰ ਇੱਕ ਤੇ ਮਾਲਕ ਕਿਰਪਾ ਬਣਾ ਕੇ ਰੱਖੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਜੋ ਕਮੈਂਟ ਦੱਸਾਂਗੇ ਵੀ ਹਰ ਰੋਜ਼ ਸਮਾਂ ਕੱਢਦੇ, ਹਰ ਰੋਜ਼ ਇਹਨਾਂ ਦਾ ਕਮੈਂਟ ਵੀ ਜ਼ਰੂਰ ਆਉਂਦਾ ਆ ਸਾਡੀ ਵੀਡੀਓ ਤੇ। ਸੋ ਇਹਨਾਂ ਦਾ ਨਾਮ ਗੁਰਮੇਲ ਹੈ। ਸੋ ਇਹ ਹਮੇਸ਼ਾ ਹੀ ਕਮੈਂਟਾਂ ਵਿੱਚ ਲਿਖਦੇ ਆ, ਧੰਨ ਧੰਨ ਬਾਬਾ ਵਡਭਾਗ ਸਿੰਘ ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇਹਨਾਂ ਦਾ ਗੁਰਮੇਲ ਸਿੰਘ ਨਾਮ ਹੈ। ਸੋ ਇਹ ਤਲਵੰਡੀ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਹਰ ਰੋਜ਼ ਕੀਮਤੀ ਸਮਾਂ ਕੱਢਦੇ ਹੋ ਆਪਣੇ ਮਾਲਕ ਦੇ ਲੇਖੇ, ਇਹ ਸਮਾਂ ਲਗਾ ਰਹੇ ਹੋ ਜੋ ਅੱਜ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੱਢਿਆ ਹੋਇਆ ਸਮਾਂ ਤੁਹਾਡੀ ਗਵਾਹੀ ਭਰੇਗਾ, ਸੋ ਤੁਹਾਨੂੰ ਮੁਸ਼ਕਲਾਂ ਤੋਂ ਬਚਾਏਗਾ। ਸੋ ਇਸੇ ਤਰ੍ਹਾਂ ਹਰ ਰੋਜ਼ ਇੱਕ ਫਰਜ਼ ਸਮਝਣਾ ਚਾਹੀਦਾ ਹਰ ਇੱਕ ਨੂੰ। ਜੇਕਰ ਅਸੀਂ ਹਰ ਰੋਜ਼ ਇੱਕ ਫਰਜ਼ ਸਮਝ ਕੇ ਕਰਮ ਕਰੀਏ, ਜਿਸ ਤਰ੍ਹਾਂ ਅਸੀਂ ਹਰ ਰੋਜ਼ ਖਾਣਾ ਖਾਣ ਲਈ ਟਾਈਮ ਕੱਢਦੇ ਹਾਂ, ਹਰ ਰੋਜ਼ ਆਪਣੇ ਲਈ ਸਮਾਂ ਕੱਢਦੇ ਹੀ ਕੱਢਦੇ, ਚਾਹੇ ਜਿੰਨਾ ਮਰਜ਼ੀ ਹੀ ਕੰਮ ਕਿਉਂ ਨਾ ਹੋਵੇ, ਪਰ ਪਤਾ ਹੈ ਕਿ ਸਾਨੂੰ ਆਪਣੇ ਲਈ ਵੀ ਸਮਾਂ ਕੱਢਣਾ ਪਵੇਗਾ। ਇਸੇ ਤਰ੍ਹਾਂ ਜੇਕਰ ਅਸੀਂ ਇਸ ਗੱਲ ਨੂੰ ਜਾਣ ਲਈਏ ਕਿ ਜੋ ਸਾਡਾ ਅਸਲ ਮਾਪਾ ਹੈ, ਉਹਦੇ ਲਈ ਵੀ ਸਾਨੂੰ ਵਕਤ ਜ਼ਰੂਰ ਕੱਢਣਾ ਚਾਹੀਦਾ ਆ। ਜੇਕਰ ਅਸੀਂ ਅੱਜ ਉਹਨਾਂ ਲਈ ਵਕਤ ਕੱਢਾਂਗੇ ਤੇ ਆਉਣ ਵਾਲੇ ਸਮੇਂ ਵਿੱਚ ਉਹ ਪਰਮਾਤਮਾ ਸਾਡੇ ਲਈ ਵਕਤ ਕੱਢ ਕੇ ਸਾਨੂੰ ਸਾਡੀਆਂ ਮੁਸ਼ਕਲਾਂ ਤੋਂ ਬਚਾ ਲਵੇਗਾ। ਇੱਕ ਕਮੈਂਟ ਜੋ ਹਰ ਰੋਜ਼ ਆਉਂਦਾ ਹੈ, ਉਹ ਹੈ ਦਿੱਲੀ ਦੇ ਰਹਿਣ ਵਾਲੇ ਨੇ। ਸੋ ਹਮੇਸ਼ਾ ਉਹ ਵੀ ਕਮੈਂਟ ਕਰਦੇ ਆ ਤੇ ਉਹਨਾਂ ਦਾ ਨਾਮ ਹੈ ਹਰਪ੍ਰੀਤ। ਸੋ ਇਹ ਵੀ ਹਰ ਰੋਜ਼ ਵੀਡੀਓ ਤੇ ਕਮੈਂਟ ਕਰਦੇ, ਹਰ ਰੋਜ਼ ਸਮਾਂ ਕੱਢਦੇ ਆ, ਹਰ ਰੋਜ਼ ਵੀਡੀਓ ਸੁਣਦੇ ਆ ਪੂਰੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ। ਮਾਲਕ ਇਸੇ ਤਰ੍ਹਾਂ ਕਿਰਪਾ, ਜਿੰਨੀਆਂ ਵੀ ਰੂਹਾਂ ਹਰ ਰੋਜ਼ ਸਮਾਂ ਕੱਢਦੀਆਂ ਆ ਤੇ ਜੋ ਅੱਜ ਪਹਿਲੀ ਵਾਰ ਜੁੜੀਆਂ ਹੋਈਆਂ, ਸੋ ਸਭ ਤੇ ਹੀ ਮਾਲਕ ਮਿਹਰਾਂ ਭਰਿਆ ਹੱਥ ਬਣਾ ਕੇ ਰੱਖੇ ਜੀ। ਸੋ ਇਸੇ ਤਰ੍ਹਾਂ ਆਪਣਾ ਫਰਜ਼ ਨਿਭਾਉਂਦੇ ਜਾਓ। ਸੋ ਮਾਲਕ ਤੁਹਾਡੇ ਇੱਕ ਇੱਕ ਪਲ ਦਾ ਹਿਸਾਬ ਰੱਖਦਾ ਹੈ, ਕਦ ਕਿੱਥੇ ਕਿਹੋ ਜਿਹਾ ਕਰਮ ਕਰ ਰਹੇ ਆ, ਉਹ ਸਭ ਕੁਛ ਜਾਣਦਾ ਹੈ।
ਸੋ ਇਸੇ ਲਈ ਕਹੀਦਾ ਕਿ ਚੰਗਾ ਕਰਮ ਕਰੋ, ਮਾੜਾ ਕਰਮ ਕਦੇ ਨਾ ਕਰੋ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਤੇ ਹਰ ਰੋਜ਼ ਸਮਾਂ ਕੱਢਦੇ ਹੋ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਕਮੈਂਟਾਂ ਤਾਂ ਬਹੁਤ ਸਾਰੀਆਂ ਨੇ ਜਿਨ੍ਹਾਂ ਦੇ ਨਾਮ ਬੋਲਣੇ ਬਾਕੀ ਆ। ਇਸੇ ਤਰ੍ਹਾਂ ਥੋੜ੍ਹੇ ਥੋੜ੍ਹੇ ਕਰਕੇ ਹਰ ਰੋਜ਼ ਆਪਾਂ ਨਾਮ ਵੀ ਬੋਲਿਆ ਕਰਾਂਗੇ ਜਿਨ੍ਹਾਂ ਦੇ ਹਰ ਰੋਜ਼ ਕਮੈਂਟ ਆਉਂਦੇ ਆ। ਸੋ ਅੱਜ ਜਿੰਨਾ ਜਿੰਨਾ ਸਾਨੂੰ ਯਾਦ ਆਇਆ ਉਨਾ ਉਨਾ ਕੁ ਆਪਾਂ ਬੋਲਣ ਦੀ ਕੋਸ਼ਿਸ਼ ਕੀਤੀ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਚੱਲੀਏ ਜੀ ਕਿ ਜਦੋਂ ਬੰਦਗੀ ਜਾਂ ਸਿਮਰਨ ਕਰਕੇ ਉੱਠਦੇ ਹਾਂ ਤੇ ਇੱਕਦਮ ਚੱਕਰ ਕਿਉਂ ਆ ਜਾਂਦਾ ਹੈ, ਪੈਰ ਕਿਉਂ ਸੌਂਦੇ ਆ। ਸੋ ਹੱਥ ਪੈਰ ਸੌਣੇ ਸ਼ੁਰੂ ਹੋ ਜਾਂਦੇ ਆ ਜਦੋਂ ਨਾਮ ਸਿਮਰਦੇ ਆ, ਬੰਦਗੀ ਕਰਦੇ ਆ। ਸੋ ਆਪਾਂ ਅੱਜ ਇਹਦੇ ਤੇ ਚਾਨਣਾ ਪਾਉਂਦੇ ਸਮੇਂ ਕਰਨਾ ਕੀ ਹੈ, ਜਦੋਂ ਵੀ ਨਾਮ ਸਿਮਰ ਕੇ ਤੁਸੀਂ ਹਟਦੇ ਹੋ, ਸੋ ਯਕਦਮ ਕਦੇ ਪਹਿਲੀ ਤਾਂ ਗੱਲ ਉੱਠਣਾ ਨਹੀਂ ਹੈ।
ਤੇ ਉਸ
5 ਮਿੰਟ ਦਾ ਸਮਾਂ ਦਿਓ, ਆਪਣੀਆਂ ਲੱਤਾਂ ਨੂੰ ਥੋੜ੍ਹਾ ਬਹੁਤ ਹਿਲਾਉਣਾ ਚਾਹੀਦਾ ਉਸ ਸਮੇਂ। ਸੋ 5-10 ਮਿੰਟ ਹੋਰ ਵੇਟ ਕਰਿਆ ਕਰੋ, ਯਕਦਮ ਕਦੇ ਨਾ ਉੱਠੋ, ਕਿਉਂਕਿ ਯਕਦਮ ਉੱਠੋਗੇ ਤੇ ਯਕਦਮ ਚੱਕਰ ਆਉਂਦਾ। ਵੈਸੇ ਆਪਾਂ ਹਰ ਰੋਜ਼ ਸਮਾਂ ਹਰ ਰੋਜ਼ ਬਹਿੰਦੇ ਹਾਂ, ਬੈਠ ਕੇ ਉੱਠਦੇ ਵੀ ਹਾਂ, ਪਰ ਇਹੋ ਜਿਹਾ ਕੁਝ ਨਹੀਂ ਹੁੰਦਾ।
'ਚ।
ਜਦੋਂ ਨਾਮ ਸਿਮਰ ਕੇ ਉੱਠਦੇ ਹਾਂ ਉਦੋਂ ਹੀ ਇੱਦਾਂ ਕਿਉਂ ਹੁੰਦੀ ਆ? ਕਿਉਂਕਿ ਜਦੋਂ ਅਸੀਂ ਮਾਲਕ ਦਾ ਧਿਆਨ ਧਰਦੇ ਹਾਂ ਤੇ ਉਸ ਸਮੇਂ ਉਹ ਪਰਮਾਤਮਾ ਵੀ ਕੋਲ ਆ ਕੇ ਬੈਠ ਜਾਂਦਾ ਹੈ, ਪਰ ਇੰਨਾ ਕੁ ਹੈ ਕਿ ਆਪਾਂ ਦੇਖ ਨਹੀਂ ਪਾਉਂਦੇ। ਸੋ ਜਿਸ ਦਿਨ ਫਿਰ ਪਰਮਾਤਮਾ ਮਹਿਸੂਸ ਕਰਾਉਂਦਾ ਹੈ, ਸੋ ਉਸ ਦਿਨ ਫਿਰ ਅੱਖਾਂ ਵਿੱਚੋਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਅਤੇ ਉਬਾਸੀ ਆਉਣੀ ਸ਼ੁਰੂ ਹੋ ਜਾਂਦੀ ਆ। ਉਸ ਸਮੇਂ ਤਾਂ ਅਸੀਂ ਸਮਝ ਲੈਂਦੇ ਕਿ ਸਾਡਾ ਮੁਰਸ਼ਿਦ ਕੋਲ ਆ, ਪਰ ਨਹੀਂ, ਜਦੋਂ ਹਰ ਰੋਜ਼ ਤੁਸੀਂ ਸਿਮਰਨ ਕਰਨ ਬਹਿੰਦੇ ਹੋ ਤਾਂ ਉਹ ਮੁਰਸ਼ਿਦ ਵੀ ਕੋਲ ਹੀ ਹੁੰਦੇ ਨੇ। ਸੋ ਮਾਲਕ ਦੀ ਕਿਰਪਾ ਹੁੰਦੀ ਆ। ਸੋ ਉਹਨਾਂ ਦੀ ਕਿਰਪਾ ਜੋ ਹੈ, ਉਹਨਾਂ ਦਾ ਆਸ਼ੀਰਵਾਦ ਹੈ, ਸੋ ਉਹਦੀ ਆਪਾਂ ਝਾਲ ਜਿਹੜੀ ਉਹ ਝੱਲ ਨਹੀਂ ਸਕਦੇ ਅਤੇ ਸਰੀਰ ਯਕਦਮ ਭਾਰਾ ਹੋ ਜਾਂਦਾ ਜਦੋਂ ਅਸੀਂ ਉੱਠਦੇ ਹਾਂ ਅਤੇ ਚੱਕਰ ਆ ਜਾਂਦਾ। ਕਿਉਂਕਿ ਜਦੋਂ ਅਸੀਂ ਸੁਰਤੀ ਜੋੜਦੇ ਹਾਂ, ਅਸੀਂ ਉਹ ਪਰਮਾਤਮਾ ਦੇ ਨਾਲ ਜੁੜ ਜਾਂਦੇ ਹਾਂ, ਆਹ ਸਭ ਕੁਛ ਭੁੱਲ ਜਾਂਦੇ ਹਾਂ, ਲਗਨ ਲੱਗ ਜਾਂਦੀ ਆ। ਅਤੇ ਜਦੋਂ ਹੁਣ ਉੱਠਾਂਗੇ, ਉਹ ਸਰੀਰ ਇੱਕ ਤਰ੍ਹਾਂ ਦਾ ਮਰ ਜਾਂਦਾ ਹੈ ਅਤੇ ਜੋ ਰੂਹ ਹੈ ਉਹ ਪਰਮਾਤਮਾ ਨਾਲ ਜੁੜ ਜਾਂਦੀ ਹੈ। ਇਸ ਲਈ ਸਰੀਰ ਜਿਹੜਾ ਉਹ ਭਾਰਾ ਹੋ ਜਾਂਦਾ ਜਦੋਂ ਅਸੀਂ ਸਿਮਰਨ ਕਰਕੇ ਉੱਠਦੇ ਹਾਂ। ਸੋ ਇਸ ਲਈ 10 ਮਿੰਟ ਦਾ ਸਮਾਂ ਜ਼ਰੂਰ ਦਿਓ, ਆਪਣੀਆਂ ਲੱਤਾਂ ਨੂੰ ਥੋੜ੍ਹਾ ਮਾਲਿਸ਼ ਕਰੋ, ਉਹਨਾਂ ਨੂੰ ਹਿਲਾਓ ਚਲਾਓ, ਫਿਰ ਉੱਠਣ ਦੀ ਕੋਸ਼ਿਸ਼ ਕਰਨੀ, ਯਕਦਮ ਕਦੇ ਨਹੀਂ ਉੱਠਣਾ। ਸੋ ਦੂਸਰਾ ਕਾਰਨ ਜੋ ਅਸੀਂ ਸਿਮਰਨ ਕਰਨ ਬਹਿੰਦੇ ਹਾਂ ਅਤੇ ਪੈਰ ਸੌਂ ਜਾਂਦੇ ਨੇ। ਸੋ ਪੈਰ ਸੌਣ ਦਾ ਵੀ ਇੱਕ ਇਹ ਕਾਰਨ ਹੈ ਕਿ ਜਦੋਂ ਅਸੀਂ ਮਾਲਕ ਦੀ ਯਾਦ ਵਿੱਚ ਜੁੜਨ ਲੱਗਦੇ ਹਾਂ ਅਤੇ ਕਾਲ ਸਾਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ ਅਤੇ ਉਸ ਸਮੇਂ ਪੈਰ ਸੌਣੇ ਸ਼ੁਰੂ ਹੋ ਜਾਂਦੇ ਆ, ਧਿਆਨ ਨਹੀਂ ਲੱਗਣ ਦਿੰਦਾ। ਪਰ ਹਰ ਰੋਜ਼ ਜਦੋਂ ਤੁਸੀਂ ਕਰਮ ਕਰਦੇ ਜਾਓਗੇ, ਸਭ ਕੁਛ ਹੋਣੋਂ ਹਟ ਜਾਂਦਾ ਹੈ। ਸੋ ਜਦੋਂ ਪਰਮਾਤਮਾ ਦੇ ਨਾਲ ਮਿਲਾਪ ਕਰਨਾ ਹੋਵੇ, ਜੇਕਰ ਤੁਸੀਂ ਘੰਟਾ 2 ਘੰਟੇ ਪਰਮਾਤਮਾ ਦੀ ਯਾਦ ਵਿੱਚ ਬਹਿੰਦੇ ਹੋ, ਸੋ ਇਹ ਜੋ ਸਰੀਰ ਹੈ, ਕਾਲ ਕਿੱਥੇ ਤੱਕ ਜ਼ੋਰ ਲਗਾਉਂਦਾ ਹੈ, ਹੁਣ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਸੋ ਜਦੋਂ ਵੀ ਨਾਮ ਸਿਮਰਨ ਤੇ ਬੈਠੋਗੇ ਤੇ ਕਾਲ ਦਾ ਪੂਰਾ ਜ਼ੋਰ ਲੱਗਾ ਹੁੰਦਾ ਹੈ ਕਿ ਇਹ ਇਨਸਾਨ ਕਿਸੇ ਤਰ੍ਹਾਂ ਉੱਠ ਜਾਵੇ, ਜਾਂ ਨੀਂਦ ਆਉਣ ਲੱਗ ਪੈਣੀ ਜਾਂ ਸਰੀਰ ਪੈਰ ਜਵਾਬ ਦਿੰਦੇ ਆ ਕਿ ਇਹ ਸਿਮਰਨ ਤੇ ਨਾ ਬੈਠ ਸਕੇ, ਆਰਾਮ ਕਰੇ। ਸੋ ਜਦੋਂ ਪੈਰ ਸੌਣੇ ਸ਼ੁਰੂ ਹੋ ਜਾਣ ਤਾਂ ਸਮਝ ਲੈਣਾ ਕਿ ਤੁਹਾਨੂੰ ਕਾਲ ਰੋਕਣ ਦੀ ਕੋਸ਼ਿਸ਼ ਕਰ ਰਿਹਾ। ਪਰ ਜੇਕਰ ਇੱਕ ਵਾਰ ਤੁਸੀਂ ਚੌਂਕੜਾ ਲਾ ਕੇ ਵਿਸ਼ਵਾਸ ਰੱਖ ਕੇ ਬੈਠੇ ਰਹਿੰਦੇ ਹੋ ਜਿਗਰੇ ਦੇ ਨਾਲ, ਸੋ ਪੈਰ ਜਦੋਂ ਅਸੀਂ 10ਵੇਂ ਦਵਾਰ ਤੱਕ ਪਹੁੰਚਣ ਲੱਗਦੇ ਹਾਂ, ਪਰ ਇਹ ਕਾਲ ਸਾਨੂੰ ਪਹਿਲਾਂ ਹੀ ਰੋਕ ਲੈਂਦਾ ਹੈ। ਜੇਕਰ ਇੱਕ ਵਾਰ 10ਵੇਂ ਦਵਾਰ ਤੱਕ ਪਹੁੰਚ ਗਏ ਤਾਂ ਫਿਰ ਉੱਥੇ ਕਾਲ ਦਾ ਜ਼ੋਰ ਨਹੀਂ ਚੱਲਦਾ। ਸੋ ਕਾਲ ਕਿੱਥੇ ਤੱਕ ਸਰੀਰ ਨੂੰ ਸਲਾ ਸਕਦਾ ਹੈ? ਗਲੇ ਤੱਕ। ਗਲੇ ਤੱਕ ਸਰੀਰ ਸੌਂ ਜਾਂਦਾ ਹੈ ਤੇ ਕਾਲ ਪੂਰੀ ਕੋਸ਼ਿਸ਼, ਪਰ ਗਲੇ ਤੱਕ ਜਿਹਦਾ ਸਰੀਰ ਸੌਂ ਜਾਵੇ, ਕੋਈ ਵਿਰਲੀ ਹੀ ਰੂਹ ਹੋਵੇਗੀ ਜਿਹੜੀ ਇਹ ਸਭ ਕੁਝ ਬਰਦਾਸ਼ਤ ਕਰ ਲਵੇਗੀ। ਪਰ ਉਸ ਤੋਂ ਉੱਪਰ ਫਿਰ 10ਵਾਂ ਦਵਾਰ ਆ ਜਾਂਦਾ, ਉੱਥੇ ਤੱਕ ਨਹੀਂ ਉਹ ਪਹੁੰਚ ਪਾਉਂਦਾ। ਸੋ ਜਦੋਂ ਪੂਰਾ ਜ਼ੋਰ ਲਗਾਉਂਦਾ, ਗਲ ਘੁੱਟ ਹੋਣ ਲੱਗ ਪੈਂਦਾ ਆ, ਸਾਰਾ ਸਰੀਰ ਸੌਂ ਜਾਂਦਾ ਆ, ਪਰ ਇਨਸਾਨ ਪਰਮਾਤਮਾ ਦੀ ਲਗਨ ਦੇ ਵਿੱਚ ਜੁੜਿਆ ਹੋਇਆ ਆ। ਸੋ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਬੈਠਾ ਹੋਇਆ, ਕਾਲ ਨੇ ਪੂਰਾ ਜ਼ੋਰ ਲਗਾ ਲਿਆ, ਜਦ ਦੇਖ ਲਿਆ ਕਿ ਇਹਨੇ ਗਲੇ ਤੱਕ ਵੀ ਇਹ ਸਹਿਣ ਸ਼ਕਤੀ ਇੰਨੀ ਆ, ਇਹ ਸਭ ਕੁਝ ਬਰਦਾਸ਼ਤ ਕਰ ਲਿਆ, ਹੁਣ ਮੇਰੀ ਵੱਸ ਆ। ਫਿਰ ਕਾਲ ਪਿਛਾਂਹ ਮੁੜਦਾ ਹੈ ਤੇ ਫਿਰ ਅਸੀਂ 10ਵੇਂ ਦਵਾਰ ਤੱਕ ਪਹੁੰਚ ਜਾਂਦੇ। ਪਰ ਇੱਥੇ ਤੱਕ ਕੋਈ ਵਿਰਲੀ ਰੂਹ ਹੀ ਪਹੁੰਚ ਸਕਦੀ ਆ, ਕਿਉਂਕਿ ਮਾੜੇ ਜਿਹੇ ਪੈਰ ਸੁੱਤੇ ਨਹੀਂ ਤੇ ਅਸੀਂ ਘਬਰਾ ਜੀਦਾ। ਕਈ ਵਾਰੀ ਲੱਤ ਤੱਕ ਜਦੋਂ ਸੁੰਨ ਚੜ੍ਹਦੀ ਆ ਤੇ ਬਹੁਤ ਘਬਰਾਹਟ ਮਹਿਸੂਸ ਹੁੰਦੀ ਆ। ਸੋ ਇਹ ਹੈ ਕੁਝ ਨਿਸ਼ਾਨੀਆਂ, ਕੁਝ ਪਰਮਾਤਮਾ ਦੇ ਨਾਲ ਹੋਣ ਦੀਆਂ ਤੇ ਕੁਝ ਪਰਮਾਤਮਾ ਤੋਂ ਦੂਰ ਕਰਨ ਦੀਆਂ। ਸੋ ਇਸ ਵੀਡੀਓ ਨੂੰ ਪੂਰੀ ਸੁਣਿਆ ਹੈ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ।